ਜਿਵੇਂ ਜਿਵੇਂ 1 ਜੂਨ ਨੇੜੇ ਆ ਰਹੀ, ਉਵੇਂ ਉਵੇਂ ਲੋਕ ਸਭਾ ਉਮੀਦਵਾਰ ਜੋ ਨੇ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਲੋਕ ਸਭਾ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਦੇ ਵੱਖ-ਵੱਖ ਪਿੰਡਾਂ 'ਚ ਲੋਕਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਿਲ ਕਰਨ ਦੇ ਲਈ ਪਹੁੰਚੇ। ਇਸ ਮੌਕੇ ਕੁਲਦੀਪ ਧਾਲੀਵਾਲ ਗੁੱਸੇ ਦੇ ਵਿੱਚ ਵੀ ਨਜ਼ਰ ਆਏ। ਜੀ ਹਾਂ, ਕੁਲਦੀਪ ਧਾਲੀਵਾਲ ਨੇ ਕਿਹਾ ਕਿ ਉਹਨਾਂ ਵੱਲੋਂ ਕਦੇ ਵੀ ਬਦਲੇ ਦੀ ਸਿਆਸਤ ਨਹੀਂ ਕੀਤੀ ਗਈ ਤੇ ਨਾ ਹੀ ਕਿਸੇ ਤੇ ਝੂਠੇ ਪਰਚੇ ਕਰਾਏ ਗਏ। ਕੁਲਦੀਪ ਧਾਲੀਵਾਲ ਨੇ ਕਿਹਾ ਕਿ ਉਹ ਵੋਟਾਂ ਦੌਰਾਨ ਸ਼ਰਾਬ ਨਹੀਂ ਵੰਡਦੇ, ਪਰ ਉਹ ਲੋਕਾਂ ਦੀ ਸਹੂਲਤ ਲਈ ਮੁਫਤ ਸਿੱਖਿਆ, ਹਸਪਤਾਲ ਅਤੇ ਵਿਕਾਸ ਦੀ ਸਿਆਸਤ ਕਰਦੇ ਨੇ ਅਤੇ ਇਹ ਕੰਮ ਭਾਵੇਂ ਚਾਹਣ ਤਾਂ ਕਾਂਗਰਸ ਜਾਂ ਅਕਾਲੀ ਦਲ ਵੀ ਕਰ ਸਕਦੇ ਨੇ। ਜੀ ਹਾਂ, ਉਹਨਾਂ ਨੇ ਅਕਾਲੀ ਦਲ, ਕਾਂਗਰਸ ਅਤੇ ਭਾਜਪਾ ਤੇ ਕਈ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਉਹ ਘਰ ਘਰ ਜਾ ਕੇ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਨੇ ਅਤੇ ਆਪਣੇ ਵਰਕਰਾਂ ਨੂੰ ਵੀ ਗਲਤ ਕੰਮ ਕਰਨ ਤੋਂ ਰੋਕਦੇ ਨੇ। ਦੱਸ ਦਈਏ ਕਿ ਬੀਤੇ ਦਿਨ ਹੀ ਅਮਿਤ ਸ਼ਾਹ ਵੱਲੋਂ ਲੁਧਿਆਣਾ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਤੋੜਨ ਦੇ ਬਿਆਨ ਤੇ ਵੀ ਉਹਨਾਂ ਨੇ ਗੁੱਸਾ ਜ਼ਾਹਰ ਕੀਤਾ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਕਿਸੇ ਤੋਂ ਡਰਨ ਵਾਲੀ ਨਹੀਂ ਹੈ। ਉਹਨਾਂ ਕਿਹਾ ਕਿ ਬੀਜੇਪੀ ਸਰਕਾਰ ਨੂੰ ਤਾਂ ਕਿਸਾਨਾਂ ਨੇ ਹੀ ਕਿਸੇ ਪਾਸੇ ਨਹੀਂ ਲੱਗਣ ਦਿੱਤਾ ਅਤੇ ਆਮ ਆਦਮੀ ਪਾਰਟੀ ਤੱਕ ਉਹ ਕਿੱਥੇ ਪਹੁੰਚ ਜਾਣਗੇ, ਉਹ ਕਦੇ ਵੀ ਇਦਾਂ ਨਹੀਂ ਹੋਣ ਦੇਣਗੇ। ਉਹਨਾਂ ਨੇ ਕਿਹਾ ਕਿ ਕਿਵੇਂ ਪੰਜਾਬ ਸਰਕਾਰ ਤੋੜ ਸਕਦੇ ਨੇ ਜਾਂ ਕਿਵੇਂ ਪੰਜਾਬ ਸਰਕਾਰ ਟੁੱਟ ਸਕਦੀ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਉਹ ਪਤਾ ਨਹੀਂ ਗਰਮੀ ਬੜੀ ਆ ਨਾ, ਹਾਂ, ਏਸੀ ਲਾ ਕੇ ਸੁੱਤੇ ਹੋਏ ਨੇ। ਸਾਡੇ ਵਰਗੇ ਕਮਲੇ ਥੋੜ੍ਹੇ ਹੋ। ਅਸੀਂ ਜੋ ਹੁਣ ਤੁਰਨਾ ਰਾਤ ਦੇ 3 ਵਜਣੇ ਆ, ਸਮਝੇ ਦੀ ਗੱਲ। ਉਹਨਾਂ ਦੀਆਂ ਪਾਰਟੀਆਂ ਦਾ ਹੋਰ ਕੰਮ ਆ, ਉਹ ਪੈਸੇ ਨਾਲ ਸ਼ਰਾਬਾਂ ਨਾਲ ਕਰਦੇ ਆ, ਅਸੀਂ ਤਾਂ ਮਿਹਨਤ ਕਰਕੇ ਕਰਦੇ, ਸਾਡਾ ਉਹਨਾਂ ਦਾ ਫਰਕ ਹੈ। ਅਸੀਂ ਤਾਂ ਦੇਖੋ ਪਿੰਡ ਵਾਲਿਆਂ ਕਿਹਾ ਸਕੂਲ ਬਣਾ, ਆਪਾਂ ਉਹਨਾਂ ਨੂੰ ਕਹਿਤਾ ਕਿ ਤੁਹਾਡਾ ਸਕੂਲ 8ਵੀਂ ਦਾ ਬਣਾਓ। ਅਸੀਂ ਤਾਂ ਸਰ ਸ਼ਰਾਬਾਂ ਨਹੀਂ ਵੰਡਣੀਆਂ, ਪੈਸੇ ਨਹੀਂ ਵੰਡਣੇ, ਅਸੀਂ ਜਿੱਥੇ ਵੰਡਣੇ ਸੜਕਾਂ, ਸਕੂਲ, ਹਸਪਤਾਲ, ਅਸੀਂ ਉਹ ਚੀਜ਼ਾਂ ਵੰਡਣੀਆਂ। ਅਸੀਂ ਲੋਕਾਂ 'ਚ ਰਹਿੰਦੇ। ਇਹ ਮੇਰੀ ਅੱਜ ਸਟਾਰਟ ਹੋ ਗਈ, 425 ਮੀਟਿੰਗਾਂ ਹੋ ਗਈ, ਕੱਲ ਤੱਕ 422 ਸੀ, ਅੱਜ 3 ਹੋ ਗਈਆਂ ਸਵੇਰ। 425 ਮੀਟਿੰਗਾਂ ਮੈਂ ਕਰਤੀਆਂ, ਤੁਸੀਂ ਹਿਸਾਬ ਲਾ ਲਓ। ਔਰ ਰਾਤ ਤੱਕ ਵੇਖਿਓ ਕਿੰਨੀਆਂ ਹੋਣੀਆਂ। ਹਾਂ, ਉਹ ਉਹਨਾਂ ਦਾ ਕੰਮ ਹੀ ਇਹ ਸੀਗਾ ਕਿ ਲੋਕਾਂ ਨੂੰ ਲੜਾਓ, ਲੋਕਾਂ ਦੇ ਝੂਠੇ ਪਰਚੇ ਕਰਾਓ। ਵੇਖੋ ਪਰਚੇ ਆਪਾਂ ਵੀ ਕਰਾ ਸਕਦੇ, ਸਾਡੇ ਕੋਲ ਤਾਕਤ ਹੈ, ਪਾਵਰ ਹੈ, ਪਰ ਮੈਂ ਕਿਸੇ ਅਕਾਲੀ ਤੇ, ਕਿਸੇ ਕਾਂਗਰਸੀ ਤੇ, ਕਿਸੇ ਭਰਾ ਤੇ ਕਦੀ ਪਰਚਾ ਨਹੀਂ ਕਰਾਇਆ। ਮੈਂ ਹਮੇਸ਼ਾ ਪੁਲਿਸ ਨੂੰ ਕਹਿੰਦਾ ਰਾਜੀਨਾਮਾ ਕਰਾ। ਆਪਾਂ ਉਹ ਸਿਆਸਤ ਜਿਹੜੀ ਆ ਉਹ ਨਹੀਂ ਕਰਨੀ, ਵਿਕਾਸ ਦੀ ਸਿਆਸਤ ਹੋਣੀ ਚਾਹੀਦੀ। ਕਾਂਗਰਸੀ ਵੀ ਕਰਨ, ਅਕਾਲੀ ਵੀ ਕਰਨ, ਹਰ ਇੱਕ ਨੂੰ ਅਧਿਕਾਰ ਹੈ, ਪਰ ਉਹ ਵਿਕਾਸ ਕਰਨ। ਲੋਕਾਂ ਦੇ ਝੂਠੇ ਪਰਚੇ ਕਰਾਉਣੇ ਯਾਰ, ਇਹ ਬਹੁਤ ਮਾੜੀ ਗੱਲ ਹੈ। ਮੈਂ
ਸੀਐਮ ਸਾਹਿਬ ਅਨਾਉਂਸ ਕਰਕੇ ਗਏ, ਉਹ ਕਹਿੰਦੇ ਕਿ ਆਪਾਂ ਜਿਹੜਾ ਤੁਹਾਨੂੰ ਮੰਤਰੀ ਪਦ ਵੀ ਦਿਆਂਗੇ, ਤੁਸੀਂ ਭੇਜ ਦਿਓ।
ਦੇਖੋ ਸੀਐਮ ਸਾਹਿਬ ਨੇ ਕਿਹਾ, ਉਹਨਾਂ ਦਾ ਧੰਨਵਾਦ। ਬਾਕੀ ਮਿਲਣਾ ਉਹ ਜੋ ਪਰਮਾਤਮਾ ਨੇ ਦਿੱਤਾ। ਪਾਰਟੀ ਨੇ ਪਹਿਲਾਂ ਮੰਤਰੀਸ਼ਿਪ ਦਿੱਤੀ ਸੀ, ਪਾਰਟੀ ਨੇ ਪਹਿਲਾਂ ਟਿਕਟ ਦਿੱਤੀ, ਫਿਰ ਮੰਤਰੀ ਬਣਾਇਆ, ਪਾਰਟੀ ਤੋਂ ਐਮਪੀ ਬਣਾਇਆ। ਜੇ ਉੱਤੇ ਡਿਊਟੀ ਲੱਗ ਗਈ ਉਹ ਵੀ ਪੂਰੀ ਕਰਦੇ।
ਤੁਹਾਡੇ ਵੱਲੋਂ ਲਗਾਤਾਰ ਝਾੜੂ ਝਾੜੂ ਦੀ ਗੱਲ ਕੀਤੀ ਜਾ ਰਹੀ ਸੀ ਵੀ ਝਾੜੂ ਝਾੜੂ ਹੀ ਫਿਰੂਗਾ, ਕੀ?
ਇਹਦਾ ਮਤਲਬ ਇਹ ਹੈ ਕਿ ਹਰ ਪਾਸੇ ਝਾੜੂ ਝਾੜੂ ਤੇ ਝਾੜੂ।
ਲੁਧਿਆਣੇ 'ਚ ਅਮਿਤ ਸ਼ਾਹ ਆਏ ਸੀ ਕਿ ਆਪਣਾ ਆਮ ਆਦਮੀ ਪਾਰਟੀ ਦਾ ਕਹਿਣਾ ਕਿ ਇਹਦਾ ਧਮਕੀ ਦੇ ਗਏ ਲੋਕਾਂ ਨੂੰ।
ਉਹ ਐਵੇਂ ਅੰਮ੍ਰਿਤਸਰ ਬੋਲੀ ਜਾਂਦਾ ਯਾਰ, ਉਹਨਾਂ ਨੂੰ ਇਹ ਪਤਾ ਨਹੀਂ ਹੈ। 92 ਐਮਐਲਏ ਸਰਕਾਰ ਉਹ ਤੋੜ ਦਿਆਂਗੇ ਜੀ, ਆਹ ਕਰ ਦਿਆਂਗੇ। ਕਿੱਦਾਂ ਤੋੜ ਦਿਆਂਗੇ? ਪੰਜਾਬ 'ਚ ਤੋੜ ਤੋੜ ਕੇ ਦਿਖਾਉਣਾ ਜਰਾ।
ਆ ਪੰਜਾਬੀ ਦੇ ਇਕੱਲੇ ਕਿਸਾਨ ਹੀ ਬੈਠੇ ਉੱਥੇ ਜਾ ਕੇ। ਪੰਜਾਬ 'ਚ ਧੱਕਾ ਕਰਕੇ ਦਿਖਾਉਣ, ਕਿੱਦਾਂ ਸਰਕਾਰ ਤੋੜ ਦੇਣਗੇ ਸਾਡੀ। ਸਾਡੀ ਸਰਕਾਰ ਗਲਤ ਕੰਮ ਕਰਨ ਡਈ ਕੋਈ? ਤੋੜ ਕੇ ਦਿਖਾਉਣ, ਫੇਰ ਵੇਖਾਂਗੇ ਉਹਨਾਂ ਨਾਲ ਕਿੱਦਾਂ ਤੋੜਦੇ। ਇਸੇ ਕਰਕੇ ਚੱਲੇ। ਉਹ ਐਵੇਂ ਅੰਮ੍ਰਿਤਸਰ ਬੋਲੀ ਜਾਂਦਾ ਯਾਰ, ਉਹਨਾਂ ਨੂੰ ਇਹ ਪਤਾ ਨਹੀਂ ਹੈ। 92 ਐਮਐਲਏ ਸਰਕਾਰ ਉਹ ਤੋੜ ਦਿਆਂਗੇ ਜੀ, ਆਹ ਕਰ ਦਿਆਂਗੇ। ਕਿੱਦਾਂ ਤੋੜ ਦਿਆਂਗੇ? ਪੰਜਾਬ 'ਚ ਤੋੜ ਤੋੜ ਕੇ ਦਿਖਾਉਣਾ ਜਰਾ। ਆ ਪੰਜਾਬੀ ਦੇ ਇਕੱਲੇ ਕਿਸਾਨ ਹੀ ਬੈਠੇ ਉੱਥੇ ਜਾ ਕੇ। ਪੰਜਾਬ 'ਚ ਧੱਕਾ ਕਰਕੇ ਦਿਖਾਉਣ, ਕਿੱਦਾਂ ਸਰਕਾਰ ਤੋੜ ਦੇਣਗੇ ਸਾਡੀ। ਸਾਡੀ ਸਰਕਾਰ ਗਲਤ ਕੰਮ ਕਰਨ ਡਈ ਕੋਈ? ਤੋੜ ਕੇ ਦਿਖਾਉਣ, ਫੇਰ ਵੇਖਾਂਗੇ ਉਹਨਾਂ ਨਾਲ ਕਿੱਦਾਂ ਤੋੜਦੇ। ਇਸੇ ਕਰਕੇ ਚੱਲੇ। ਉਹ ਪਤਾ ਨਹੀਂ ਗਰਮੀ ਬੜੀ ਆ ਨਾ, ਹਾਂ, ਏਸੀ ਲਾ ਕੇ ਸੁੱਤੇ ਹੋਏ ਨੇ। ਸਾਡੇ ਵਰਗੇ ਕਮਲੇ ਥੋੜ੍ਹੇ ਹੋ। ਅਸੀਂ ਜੋ ਹੁਣ ਤੁਰਨਾ ਰਾਤ ਦੇ 3 ਵਜਣੇ ਆ, ਸਮਝੇ ਦੀ ਗੱਲ। ਉਹਨਾਂ ਦੀਆਂ ਪਾਰਟੀਆਂ ਦਾ ਹੋਰ ਕੰਮ ਆ, ਉਹ ਪੈਸੇ ਨਾਲ ਸ਼ਰਾਬਾਂ ਨਾਲ ਕਰਦੇ ਆ। ਅਸੀਂ ਤਾਂ ਮਿਹਨਤ ਕਰਕੇ ਕਰਦੇ, ਸਾਡਾ ਉਹਨਾਂ ਦਾ ਫਰਕ ਹੈ। ਅਸੀਂ ਤਾਂ ਦੇਖੋ ਪਿੰਡ ਵਾਲਿਆਂ ਕਿਹਾ ਸਕੂਲ ਬਣਾ, ਆਪਾਂ ਉਹਨਾਂ ਨੂੰ ਕਹਿਤਾ ਕਿ ਤੁਹਾਡਾ ਸਕੂਲ 8ਵੀਂ ਦਾ ਬਣਾਓ। ਅਸੀਂ ਤਾਂ ਸਰ ਸ਼ਰਾਬਾਂ ਨਹੀਂ ਵੰਡਣੀਆਂ, ਪੈਸੇ ਨਹੀਂ ਵੰਡਣੇ। ਅਸੀਂ ਜਿੱਥੇ ਵੰਡਣੇ ਸੜਕਾਂ, ਸਕੂਲ, ਹਸਪਤਾਲ, ਅਸੀਂ ਉਹ ਚੀਜ਼ਾਂ ਵੰਡਣੀਆਂ। ਅਸੀਂ ਲੋਕਾਂ 'ਚ ਰਹਿੰਦੇ। ਇਹ ਮੇਰੀ ਅੱਜ ਸਟਾਰਟ ਹੋ ਗਈ, 425 ਮੀਟਿੰਗਾਂ ਹੋ ਗਈ। ਕੱਲ੍ਹ ਤੱਕ 422 ਸੀ, ਅੱਜ 3 ਹੋ ਗਈਆਂ ਸਵੇਰੇ। 425 ਮੀਟਿੰਗਾਂ ਮੈਂ ਕਰਤੀਆਂ, ਤੁਸੀਂ ਹਿਸਾਬ ਲਾ ਲਓ। ਔਰ ਰਾਤ ਤੱਕ ਵੇਖਿਓ ਕਿੰਨੀਆਂ ਹੋਣੀਆਂ। ਹਾਂ, ਉਹ ਉਹਨਾਂ ਦਾ ਕੰਮ ਹੀ ਇਹ ਸੀਗਾ ਕਿ ਲੋਕਾਂ ਨੂੰ ਲੜਾਓ, ਲੋਕਾਂ ਦੇ ਝੂਠੇ ਪਰਚੇ ਕਰਾਓ। ਵੇਖੋ, ਪਰਚੇ ਆਪਾਂ ਵੀ ਕਰਾ ਸਕਦੇ, ਸਾਡੇ ਕੋਲ ਤਾਕਤ ਹੈ, ਪਾਵਰ ਹੈ, ਪਰ ਮੈਂ ਕਿਸੇ ਅਕਾਲੀ ਤੇ, ਕਿਸੇ ਕਾਂਗਰਸੀ ਤੇ, ਕਿਸੇ ਭਰਾ ਤੇ ਕਦੀ ਪਰਚਾ ਨਹੀਂ ਕਰਾਇਆ। ਮੈਂ ਹਮੇਸ਼ਾ ਪੁਲਿਸ ਨੂੰ ਕਹਿੰਦਾ ਰਾਜੀਨਾਮਾ ਕਰਾ। ਆਪਾਂ ਉਹ ਸਿਆਸਤ ਜਿਹੜੀ ਆ ਉਹ ਨਹੀਂ ਕਰਨੀ, ਵਿਕਾਸ ਦੀ ਸਿਆਸਤ ਹੋਣੀ ਚਾਹੀਦੀ। ਕਾਂਗਰਸੀ ਵੀ ਕਰਨ, ਅਕਾਲੀ ਵੀ ਕਰਨ, ਹਰ ਇੱਕ ਨੂੰ ਅਧਿਕਾਰ ਹੈ, ਪਰ ਉਹ ਵਿਕਾਸ ਕਰਨ। ਲੋਕਾਂ ਦੇ ਝੂਠੇ ਪਰਚੇ ਕਰਾਉਣੇ ਯਾਰ, ਇਹ ਬਹੁਤ ਮਾੜੀ ਗੱਲ ਹੈ।
ਸੀਐਮ ਸਾਹਿਬ ਅਨਾਉਂਸ ਕਰਕੇ ਗਏ, ਉਹ ਕਹਿੰਦੇ ਕਿ ਆਪਾਂ ਜਿਹੜਾ ਤੁਹਾਨੂੰ ਮੰਤਰੀ ਪਦ ਵੀ ਦਿਆਂਗੇ, ਤੁਸੀਂ ਭੇਜ ਦਿਓ।
ਮੈਂ ਦੇਖੋ, ਸੀਐਮ ਸਾਹਿਬ ਨੇ ਕਿਹਾ, ਉਹਨਾਂ ਦਾ ਧੰਨਵਾਦ। ਬਾਕੀ ਮਿਲਣਾ ਉਹ ਜੋ ਪਰਮਾਤਮਾ ਨੇ ਦਿੱਤਾ। ਪਾਰਟੀ ਨੇ ਪਹਿਲਾਂ ਮੰਤਰੀਸ਼ਿਪ ਦਿੱਤੀ ਸੀ, ਪਾਰਟੀ ਨੇ ਪਹਿਲਾਂ ਟਿਕਟ ਦਿੱਤੀ, ਫਿਰ ਮੰਤਰੀ ਬਣਾਇਆ, ਪਾਰਟੀ ਤੋਂ ਐਮਪੀ ਬਣਾਇਆ। ਜੇ ਉੱਤੇ ਡਿਊਟੀ ਲੱਗ ਗਈ, ਉਹ ਵੀ ਪੂਰੀ ਕਰ ਦੇ।
ਲੁਧਿਆਣਾ ਦੇ ਵਿੱਚ
ਮਤਲਬ ਤੁਹਾਡੇ ਵੱਲੋਂ ਲਗਾਤਾਰ ਝਾੜੂ ਝਾੜੂ ਦੀ ਗੱਲ ਕੀਤੀ ਜਾ ਰਹੀ ਸੀ ਦੇ ਵੀ ਝਾੜੂ ਝਾੜੂ ਹੀ ਫਿਰੂਗਾ, ਕੀ?
ਇਹਦਾ ਮਤਲਬ ਇਹ ਹੈ ਕਿ ਹਰ ਪਾਸੇ ਝਾੜੂ, ਝਾੜੂ ਤੇ ਝਾੜੂ।
ਲੁਧਿਆਣੇ 'ਚ ਅਮਿਤ ਸ਼ਾਹ ਆਏ ਸੀ ਕਿ ਆਪਣਾ ਆਮ ਆਦਮੀ ਪਾਰਟੀ ਦਾ ਕਹਿਣਾ ਕਿ ਇਹਦਾ ਧਮਕੀ ਦੇ ਗਏ ਲੋਕਾਂ ਨੂੰ।
ਉਹ ਐਵੇਂ ਅੰਮ੍ਰਿਤਸਰ ਬੋਲੀ ਜਾਂਦਾ ਯਾਰ, ਉਹਨਾਂ ਨੂੰ ਇਹ ਪਤਾ ਨਹੀਂ ਹੈ। 92 ਐਮਐਲਏ ਸਰਕਾਰ ਉਹ ਤੋੜ ਦਿਆਂਗੇ ਜੀ, ਆਹ ਕਰ ਦਿਆਂਗੇ। ਕਿੱਦਾਂ ਤੋੜ ਦਿਆਂਗੇ? ਪੰਜਾਬ 'ਚ ਤੋੜ ਤੋੜ ਕੇ ਦਿਖਾਉਣਾ ਜਰਾ। ਆ ਪੰਜਾਬੀ ਦੇ ਇਕੱਲੇ ਕਿਸਾਨ ਹੀ ਬੈਠੇ ਉੱਥੇ ਜਾ ਕੇ। ਪੰਜਾਬ 'ਚ ਧੱਕਾ ਕਰਕੇ ਦਿਖਾਉਣ, ਕਿੱਦਾਂ ਸਰਕਾਰ ਤੋੜ ਦੇਣਗੇ ਸਾਡੀ। ਸਾਡੀ ਸਰਕਾਰ ਗਲਤ ਕੰਮ ਕਰਨ ਡਈ ਕੋਈ? ਤੋੜ ਕੇ ਦਿਖਾਉਣ, ਫੇਰ ਵੇਖਾਂਗੇ ਉਹਨਾਂ ਨਾਲ ਕਿੱਦਾਂ ਤੋੜਦੇ।
Subscribe to One India channel and never miss an update.